ਆ ਨਾ ਚਾਚੀ ਹੈ ਨੀ ਘਰੇ?
ਹੈ ਨੀ ਦੀਦੀ, ਕਿਵੇਂ ਆ?
ਕੁਛ ਨੀ, ਕਿੱਧਰ ਗਈ? ਕਰੀ ਜਾਂਦੀ ਸੀ?
ਬਸ ਕੁਛ ਨੀ, ਉਹ ਲੀੜੇ ਕੱਪੜੇ ਮਸ਼ੀਨ ਚੋਂ ਕੱਢੀ ਜਾਂਦੀ।
ਅੱਛਾ, ਹੈ ਨੀ ਚਾਚੀ ਘਰੇ?
ਹੈ ਨੀ ਜੀ।
ਅੱਛਾ, ਮੈਂ ਕਿਹਾ ਚੱਲ ਜਾ ਕੇ ਆਉਣੀ ਆ ਬਿੰਦ।
ਅੱਛਾ।
ਹੋਰ ਮਾਤਾ ਬੜੀ ਭੈੜੀ ਆਪਣੀ, ਹੈ ਨਾ?
ਹਾਂ, ਪਤਾ ਭੈਣੇ, ਮੈਨੂੰ ਪਤਾ ਮੈਨੂੰ ਕਿਵੇਂ ਝੱਲਦੀ ਹੈ। ਮੈਨੂੰ ਪਤਾ ਕਿਵੇਂ ਝੱਲਦੀ ਹੈ।
ਬਸ ਆਈਂ ਆ ਹਨਾ, ਔਖਾ ਹੀ ਹੋ ਜਾਂਦਾ।
ਤੇ ਹੋਰ ਕਿਤੇ ਕਿਤੇ ਹੁੰਦਾ ਚੱਲ ਐਂ ਵੀ ਜਦੋਂ ਨੱਤੀ ਬੰਦਾ ਹਨਾ ਇੱਕ ਕੰਮ ਹੀ ਫੜ ਲਏ, ਉਦੋਂ ਐਂ ਹੋ ਜਾਂਦਾ ਵੀ ਇਹ ਤਾਂ ਹਟਦੇ ਹੀ ਨਹੀਂ ਹਨਾ।
ਹੋਰ ਮਾੜਾ ਕਲੇਸ਼ ਰੋਜ਼ ਦਾ।
ਹਾਂ, ਸਹੀ ਗੱਲ ਆ। ਹੁਣ ਆਪਾਂ ਤਾਂ ਕਦੇ ਮਾੜੀ ਨੀ ਕਹੀ, ਚੰਗੀ ਨੀ ਕਹੀ, ਜਦੋਂ ਉਹੀ ਨੀ ਹੁਣ ਐ ਸਮਝਦੀ ਹੈ ਨਾ, ਫਿਰ ਆਪ ਨੂੰ ਵੀ ਉਹ ਜਿਹਾ ਹੋਣਾ ਪੈ ਜਾਂਦਾ ਭੈਣੇ, ਲੋਟ ਹੀ ਨਹੀਂ ਆਉਂਦਾ ਐਂ ਤਾਂ।
ਹੋਰ?
ਹੋਰ ਬਸ ਠੀਕ ਆ। ਕੱਲ ਫਿਰ ਤੂੰ ਮੈਨੂੰ ਲੱਗਦਾ ਚੁਗਲੀਆਂ ਮੇਰੀਆਂ ਕਰਨ ਆਈ ਸੀ ਨਾ?
ਤੇਰੀਆਂ ਨਾ ਕਰਦੇ ਸੀ।
ਫਿਰ ਤੂੰ ਬਾਹਰ ਨੂੰ ਕਾਹਤੋਂ ਭੱਜੀ ਸੀ? ਮੈਂ ਦੇਖ ਲਿਆ ਸੀ, ਮੰਮੀ ਮੇਰੇ ਨਾਲ ਵਲ ਫੇਰ ਪਾ ਗਈ।
ਅੱਛਾ।
ਹਾਂ।
ਨਾ
ਨਾ ਨਾ, ਉਹ ਤਾਂ ਆਂਦੀ ਨੀ ਤੇਰੇ ਬਾਰੇ, ਉਹ ਤਾਂ ਆਂਦੀ ਨੀ ਤੇਰੇ ਬਾਰੇ। ਮੈਂ ਤਾਂ ਸਮਝ ਗਈ ਸੀ, ਫਿਰ ਮੈਂ ਕਿਹਾ ਇਹ ਫੇਰ ਮੇਰੇ ਨਾਲ ਲੜੂਗੀ, ਚੱਲ ਛੱਡ ਪਰਾਂ ਉਹਨੇ ਕੀ।
ਨਹੀਂ ਨਹੀਂ, ਤੇਰੀ ਤਾਂ ਕੋਈ ਗੱਲ ਹੀ ਨਹੀਂ ਕਰੀ, ਅਸੀਂ ਤਾਂ ਕਰਦੇ ਹੀ ਨਹੀਂ ਗੱਲ ਤੇਰੀ। ਉਹ ਤੇਰੀ ਮੰਮੀ ਕਰੀ ਜਾਂਦੀ ਸੀਗੀ, ਮੈਂ ਤਾਂ ਕੋਈ ਗੱਲ ਹੀ ਨਹੀਂ ਕਰੀ।
ਕੀ ਆਂਦੀ ਸੀ?
ਉਹ ਹੀ ਕਰੀ ਜਾਂਦੀ ਸੀਗੀ, ਆਏਂ ਆ ਕਰਦੀਆਂ, ਕੰਮ ਨਹੀਂ ਕਰਦੀਆਂ, ਫਲਾਨਾ ਨਹੀਂ ਕਰਦੀਆਂ,
ਨੀ ਭੈਣੇ, ਇੱਥੇ ਤਾਂ ਭਲਾ ਨਾ ਸਰਦੀਆਂ ਠਿੱਕਰਾਂ ਲਾ ਲਓ, ਇਹਨਾਂ ਨੇ ਤਾਂ ਕਦੇ ਸਲਾਹਿਆ ਹੀ ਨਹੀਂ।
ਉਹੀ ਕਰੀ ਜਾਂਦੀ ਸੀ, ਮੈਂ ਤਾਂ ਕਰੀ ਨੀ।
ਮੈਨੂੰ 5 ਸਾਲ ਹੋ ਗਏ, ਇਹਨਾਂ ਨੇ ਮੈਨੂੰ ਸਲਾ ਕੇ ਨਹੀਂ ਵੇਖਿਆ। ਮੈਂ ਤਾਂ ਹੱਦ ਹੀ ਆ, ਵੇਖ ਲਿਆ ਇਹ ਪਰਿਵਾਰ ਕਿਹੋ ਜਿਹਾ।
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ, ਉਹੀ ਕਰੀ ਜਾਂਦੀ ਸੀ, ਕੰਮ ਨਹੀਂ ਕਰਦੀਆਂ ਇਹ, ਆਏਂ ਆ ਫਲਾਨਾ।
ਮੈਂ ਤਾਂ ਆਪੇ ਨਹੀਂ ਕਰਦੀ ਭੈਣੇ, ਹੋਰ ਕੋਈ ਇਹਨਾਂ ਨੇ ਬਾਹਰ ਨੌਕਰ ਲਾਏ ਆ ਨਾ ਵੀ ਅਸੀਂ ਤਾਂ ਇੱਥੇ ਮੰਜੇ ਤੇ ਪਈਆਂ ਹੁੰਦੀਆਂ। ਉਹਨੇ ਇਹ ਵੀ ਕਿਹਾ ਹੋਣਾ ਵੀ ਏਸੀ ਥੱਲੇ ਪਈ ਰਹਿੰਦੀ, ਹੋਰ ਉਹ ਕੰਧ ਤੇ ਟੰਗਣ ਨੂੰ ਲਾਏ ਆ। ਫਿਰ ਉਹ ਤਾਂ ਭੈਣੇ ਜਦੋਂ ਪੈਣਾ ਗਾ ਤੇ ਫਿਰ ਉਹ ਛੱਡਣਾ ਵੀ ਪਊਗਾ ਹਨਾ, ਗਰਮੀ ਬਹੁਤ ਆ, ਜਵਾਕ ਬਿਮਾਰ ਹੋ ਜਾਣਗੇ।
ਹੋਰ ਗਰਮੀ ਹੁਣ ਵੱਸ ਹੀ ਨਹੀਂ ਕਿਸੇ ਦੇ, ਅਸੀਂ ਤਾਂ ਹੁਣ ਲਾਉਣਾ ਹੀ ਆ ਜੇ ਲੱਗ ਗਿਆ ਘਰੇ ਤਾਂ।
ਹਾਂ, ਹੁਣ ਉਹ ਤਾਂ ਐਂ ਆਂਦੀ ਬਸ ਵੀ ਆ ਹੀ ਜਾਣਾ, ਗੱਲ ਸੱਚੀ।
ਬਿੱਲ ਤਾਂ ਫੇਰ ਵੀ ਆ ਹੀ ਜਾਣਾ। ਫੇਰ ਕਿਹੜਾ ਸਰਕਾਰ ਮਾਫ ਕਰ ਦੂ, ਕੋਈ ਨਹੀਂ ਕਰਦਾ। ਹੋਰ ਕਿੱਧਰ ਗਈ ਮਾਤਾ, ਹੈ ਨਹੀਂ ਘਰੇ?
ਕੁੜੇ, ਕੀ ਕਰੀ ਜਾਂਦੀਆਂ?
ਕੁਛ ਨਹੀਂ।
ਕਰ ਲਈਆਂ ਚੁਗਲੀਆਂ?
ਹੋਰ।
ਲਾ ਲਿਆ ਚਾਅ?
ਕਰਨੀਆਂ ਸੀ, ਹੋਰ ਕਰਨੀਆਂ ਹੀ ਸੀ।
ਤੁਸੀਂ ਹੋਰ ਤਾਂ ਕੋਈ ਕੰਮ ਨਹੀਂ, ਪਟਾਉਂਗਾ ਗੁੱਤਾਂ ਜੀਆਂ ਮੈਥੋਂ। ਹੁਣ ਬੈਠੋ ਕਰੋ ਇਕੱਠਾ ਹੋ ਕੇ।
No, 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 no.